ਭਾਈ, ਹੁਣ ਕਿਹੜਾ ਰੋਲ ਲੱਗਣ ਜਾ ਰਿਹਾ ਜੀ ਆਪਣਾ?
ਇਹ ਭਾਈ ਕਬਾਬ ਰੋਲ। ਇਹ ਕਬਾਬ ਰੋਲ ਭਾਜੀ ਡਾਈਟ ਦੇ ਵਿੱਚ ਲੱਗੇਗਾ। ਇਹ ਆ ਗਈ ਬਰੋਕਲੀ, ਇਹ ਆ ਗਿਆ ਭਾਈ ਕੁਕੁੰਬਰ, ਇਹ ਲਾਲ ਪੀਲੀ, ਇਹ ਭਾਈ ਲੈਟਿਸ ਤੇ ਰੈੱਡ ਕੈਬੇਜ। ਉਸ ਤੋਂ ਬਾਅਦ ਭਾਈ ਆ ਗਏ ਕਬਾਬ।
ਇਹ ਸਟੀਮ ਦਾ ਨਹੀਂ ਹੈ?
Steam, steam.
ਭਾਈ, ਹੁਣ ਗ੍ਰਿਲ ਹੋਊਗਾ, ਮਤਲਬ ਆਇਲ ਨਹੀਂ ਜਿੱਦਾਂ ਲੋਹੇ ਦੇ ਬਾਰ ਰਾੜੀ ਜਾਂਦੇ ਨੇ, ਉਹ ਚੀਜ਼ ਨਹੀਂ ਹੈਗੀ ਨਾ ਜਮਾਂ।
ਉਹ ਬਸ ਹਾਂਜੀ ਹਾਂਜੀ ਬਟਰ ਲਾਵਾਂਗੇ ਬਸ।
ਚਿਕਨ ਤਿਆਰ ਹੈ ਜੀ ਆਪਣਾ ਰੋਲ?
ਹਾਂਜੀ, ਰੋਲ ਤਿਆਰ ਹੈ ਜੀ।
ਜਿੱਥੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਲੋਕਾਂ ਵਾਸਤੇ ਜਿਮ ਬਹੁਤ ਜ਼ਿਆਦਾ ਜ਼ਰੂਰੀ ਹੋ ਚੁੱਕਿਆ ਤੇ ਜਿਮ ਦੇ ਨਾਲ ਨਾਲ ਹੀ ਨਾ ਡਾਈਟ ਵੀ ਬਹੁਤ ਜ਼ਰੂਰੀ ਹੈ। ਤੇ ਅੱਜ ਤੁਹਾਨੂੰ ਲੁਧਿਆਣੇ ਦੀ ਗਲੀਆਂ ਦੇ ਵਿੱਚ ਅਸੀਂ ਇੱਕ ਇਹੋ ਜਿਹਾ ਖਜ਼ਾਨਾ ਕੱਢ ਕੇ ਲੈ ਕੇ ਆਏ ਜਿੱਥੇ ਕਿ ਭਾਜੀ ਲੈਗ ਪੱਟ ਤੇ ਚੈਸਟ ਜਿਹੜੀ ਬਣਾ ਕੇ ਖਵਾ ਰਹੇ ਨੇ ਸਟੀਮ ਦੇ ਵਿੱਚ, ਤੇ ਨਾਲੇ ਸਟੀਮ ਹੀ ਰੋਲ ਖਵਾ ਰਹੇ ਨੇ, ਰੋਸਟਡ ਹੁੰਦਾ ਜਿਹੜਾ ਰੋਲ ਹੈ। ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਵੀ ਕਿਉਂ ਇਹੋ ਜਿਹਾ ਬਣਾ ਰਹੇ ਨੇ ਤੇ ਕੀ ਰੀਜ਼ਨ ਹੈ ਇਹਦੇ ਪਿੱਛੇ। ਆਜੋ ਜੀ। ਭਾਈ, ਸਭ ਤੋਂ ਪਹਿਲਾਂ ਕੀ ਆ ਰਿਹਾ ਜੀ ਰੋਲ ਦੇ ਵਿੱਚ?
ਇਹ ਭਾਈ ਟੋਮੈਟੋ ਸੌਸ।
ਹਾਂਜੀ।
ਟੋਮੈਟੋ ਸੌਸ ਤੋਂ ਬਾਅਦ ਭਾਈ ਮਿਓਨੀਜ਼।
ਜੀ ਸਰ, ਮਿਊਨੀਜ਼ ਕਿਹੜੀ ਕੰਪਨੀ ਯੂਜ਼ ਕਰਦੇ ਹੋ ਜੀ? ਕੁਆਲਿਟੀ ਵਧੀਆ ਜੀ।
ਸਪੂਨ ਬਣਾਉਂਦੇ ਭਾਈ, ਇਹ ਕੁਆਲਿਟੀ ਨਾਲ ਵੀ ਨਹੀਂ ਅਸੀਂ।
ਸਪਰੈਡ ਕੀਤੀ ਜਾ ਰਹੀ ਹੈ ਜੀ।
ਹਾਂਜੀ ਭਾਜੀ, ਸਪਰੈਡ ਕੀਤੀ ਜਾ ਰਹੀ ਹੈ। ਹਲਕੀ ਕਾਲੀ ਮਿਰਚ ਪਾ ਦਾਂਗੇ, ਮਤਲਬ ਥੋੜਾ ਹਲਕਾ ਟੇਸਟ ਬਣ ਜਾਂਦਾ। ਉਸ ਤੋਂ ਬਾਅਦ ਭਾਜੀ ਆਏਗਾ ਚਿਕਨ ਆਪਣਾ। ਇਹ ਭਾਈ ਚਿਕਨ ਮਸਾਲਾ।
ਅੱਛਾ ਜੀ, ਸਰ ਚਿਕਨ ਮਸਾਲਾ ਆਪ ਹੀ ਤਿਆਰ ਕਰ?
ਇਹ ਸਾਰਾ ਕੁਝ ਆਪ ਹੀ ਕਰੀਦਾ ਤਿਆਰ ਇਹਦੇ ਉੱਤੇ ਭਾਜੀ।
ਹੁਣ ਕੀ ਆ ਰਿਹਾ ਭਾਜੀ ਇਹ?
ਭਾਜੀ ਮਿੰਟ ਮਾਇਓਨੀਜ਼ ਹੈਗੀ ਹੈ।
ਫਿਰ ਡਨ ਹੈ ਜੀ ਆਪਣਾ ਹੁਣ ਇਹ?
ਹਾਂਜੀ ਭਾਜੀ, ਬਸ ਓਰੀਗੈਨੋ, ਕਾਲੀ ਮਿਰਚ ਵਗੈਰਾ, ਮਾੜੀ ਜੀ ਸੌਸ ਟੇਸਟ ਵਾਸਤੇ।
ਕ੍ਰੈਮੀ ਪੈਰੀ ਸੌਸ ਯੂਜ਼ ਕਰਦੇ ਹਾਂ?
ਹਾਂਜੀ, ਕ੍ਰੈਮਿਕਾ ਦੀ। ਉਸ ਤੋਂ ਬਾਅਦ ਭਾਜੀ ਰੈਪ ਕਰ ਦਈਦਾ। ਰੈਪ ਤੋਂ ਬਾਅਦ
ਮੀਨਸ ਤੁਸੀਂ ਇਹਦੇ ਤੇ ਆਇਲ ਨਹੀਂ ਯੂਜ਼ ਕਰਦੇ ਹਨਾ?
ਆਇਲ ਨਹੀਂ। ਇਸ ਤੋਂ ਬਾਅਦ ਭਾਜੀ ਆਪਾਂ ਕਰਨਾ ਇਹਨੂੰ ਗ੍ਰਿਲ।
ਭਾਈ, ਹੁਣ ਗ੍ਰਿਲ ਹੋਊਗਾ, ਮਤਲਬ ਆਇਲ ਨਹੀਂ ਜਿੱਦਾਂ ਲੋਹੇ ਦੇ ਬਾਰ ਰਾੜੀ ਜਾਂਦੇ ਨੇ, ਉਹ ਚੀਜ਼ ਨਹੀਂ ਹੈਗੀ ਨਾ ਜਮਾਂ।
ਉਹ ਬਸ ਹਾਂਜੀ, ਬਟਰ ਲਾਵਾਂਗੇ ਬਸ।
ਬਟਰ ਵੀ ਉਹ ਚਲੋ ਥੋੜਾ ਕ੍ਰਿਸਪੀ ਕਰਨ ਵਾਸਤੇ।
ਥੋੜਾ ਸੌਫਟਨੈਸ ਰਹੇਗੀ, ਵਧੀਆ ਲੱਗਦਾ ਉਹਦੇ ਨਾਲ ਖਾਣ ਨੂੰ।
ਤੁਸੀਂ ਸਾਰਾ ਇਹਨੂੰ ਇਦਾਂ ਰੋਸਟ ਹੀ ਕਰਦੇ ਹੋ ਨਾ?
ਹਾਂਜੀ, ਇਹ ਰੋਸਟ ਹੀ ਕਰਦੇ ਹਾਂ ਜੀ।
ਕਰਨ ਵਾਲਾ ਕੰਮ ਕੋਈ ਨਹੀਂ, ਜਿੱਦਾਂ ਲੋਕ ਅੱਜ ਕੱਲ੍ਹ ਹਾਰਟ ਅਟੈਕ ਦੇਣ ਵਾਲੇ ਕੰਮ ਕਰਦੇ ਨੇ ਮੱਖਣ ਪਾ ਪਾ ਕੇ।
ਕੋਈ ਨਹੀਂ ਹੈਗਾ, ਕੋਈ ਨਹੀਂ। ਹਾਂਜੀ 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 ਹਾਂਜੀ।
ਕੀ ਲੱਗਦਾ ਕਿ ਦਰਦ ਦਰਦ ਵੀ ਲੱਗ ਜਾਂਦੇ ਆ ਜੀ?
ਨਹੀਂ ਭਾਜੀ, ਚਾਰ ਤੱਕ ਲੱਗ ਸਕਦੇ ਆਰਾਮ ਨਾਲ।
ਅੱਛਾ, ਇੱਕ ਵਾਰ ਚ ਵੀ ਚਾਰ?
ਚਾਰ ਲੱਗ ਜਾਂਦੇ ਆ ਜੀ।
ਬਈ ਹੁਣ ਕਿਹੜਾ ਰੋਲ ਲੱਗਣ ਜਾ ਰਿਹਾ ਜੀ ਆਪਣਾ?
ਇਹ ਭਾਈ ਕਬਾਬ ਰੋਲ। ਇਹ ਕਬਾਬ ਰੋਲ ਭਾਜੀ ਡਾਈਟ ਦੇ ਵਿੱਚ ਲੱਗੇਗਾ।
ਅੱਛਾ ਜੀ।
ਹਾਂਜੀ, ਸਭ ਤੋਂ ਪਹਿਲੇ ਆ ਗਏ।
ਇਹ ਖਜ਼ਾਨਾ ਖੋਲਿਆ ਤੁਸੀਂ ਆਪਣਾ।
ਹਾਂ, ਇਹ ਖਜ਼ਾਨਾ ਖੋਲ ਲਿਆ। ਇਹ ਆ ਗਈ ਬਰੋਕਲੀ, ਇਹ ਆ ਗਿਆ ਭਾਈ ਕੁਕੁੰਬਰ, ਇਹ ਲਾਲ ਪੀਲੀ, ਇਹ ਭਾਈ ਲੈਟਿਸ ਤੇ ਰੈੱਡ ਕੈਬੇਜ।
ਕਿਆ ਬਾਤ ਹੈ ਜੀ। ਹਾਂਜੀ। ਅੱਛਾ, ਮੈਨੂੰ ਵਿਦੇਸ਼ਾਂ ਵਾਲੀ ਪੱਤਾ ਗੋਭੀ
ਬਸ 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 ਭਾਜੀ, ਵਧੀਆ। ਉਸ ਤੋਂ ਬਾਅਦ ਭਾਈ ਆ ਗਏ ਕਬਾਬ।
ਇਹ ਤਾਂ ਸਟੀਮ ਦਾ ਨਹੀਂ ਹੈ?
Steam, steam.
Gym diet ਵਾਸਤੇ ਬਹੁਤ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ ਜੀ।
ਡਨ ਹੈ ਜੀ ਆਪਣਾ ਹੁਣ ਬਸ?
ਡਨ ਹੈ ਜੀ।
ਸਰ, ਇਹ ਕੀ ਚੀਜ਼ ਹੈ ਜੀ ਆਪਣੀ?
ਇਹ ਚਿਕਨ ਸੂਪ ਹੈ, ਕਲੀਅਰ ਚਿਕਨ ਸੂਪ।
ਸਰ, ਇੱਕ ਵਾਰ ਚਲਾ ਕੇ ਦਿਖਾਓ। ਚਿਕਨ ਦੇ ਪੀਸਿਸ ਪੂਰੇ ਨੇ, ਕੋਈ ਕਮੀ ਨਹੀਂ?
ਬਹੁਤ ਕੋਈ ਕਮੀ ਨਹੀਂ ਭਾਜੀ, ਉੱਤੋਂ ਵੀ ਪੀਸ ਪਾਈਦੇ ਆ।
ਅੱਛਾ ਜੀ।
ਹਾਂਜੀ। ਇਹ ਭਾਈ ਲੈਗ ਪੱਟ। ਇਧਰ ਭਾਈ ਚੈਸਟ ਲੱਗੀ ਹੈ।
ਇਹ ਇਕੱਲੀ ਚੈਸਟ ਹੈ?
ਹਾਂਜੀ, ਸਪੈਸ਼ਲ ਚੈਸਟ ਹੈ ਸਾਡੀ ਇਹ।
ਚਿਕਨ ਤਿਆਰ ਹੈ ਜੀ ਆਪਣਾ ਰੋਲ?
ਹਾਂਜੀ, ਰੋਲ ਤਿਆਰ ਹੈ ਜੀ।
ਸਰ, ਹੁਣ ਇਹਦੀ ਕੀਤੀ ਜਾਏਗੀ ਪੈਕਿੰਗ, ਹੈ ਨਾ ਜੀ?
ਪੈਕਿੰਗ ਕੀਤੀ ਹੈ ਜੀ।
ਉਹ ਬੰਦ ਕਰ ਦੇ ਇਹਨੂੰ। ਤੇ ਰੋਲ ਆਪਣਾ ਤਿਆਰ ਹੈ ਜੀ ਹੁਣ ਭਾਈ?
ਤਿਆਰ ਹੈ ਜੀ। ਇਹ ਹਾਫ ਹਾਫ ਕਰ ਦਈਏ ਤੁਹਾਡੇ ਲਈ। ਲੋ ਭਾਜੀ।
ਲਓ ਜੀ, ਆਪਣਾ ਚਿਕਨ ਰੋਲ ਤਿਆਰ ਹੈ, ਬਿਨਾਂ ਤੇਲ ਤੋਂ ਰੋਸਟਡ ਰੋਲ ਹੈ ਜੀ।
ਰੋਸਟ।
ਕੀ ਲਾ ਕੇ ਦਿਖਾਉਣ ਲੱਗੇ ਸਾਨੂੰ?
ਭਾਈ ਚੈਸਟ।
ਇਹ ਸਰ ਭਾਈ ਚੈਸਟ ਵੀ ਆਪ ਹੀ ਤਿਆਰ ਕਰਦੇ ਹੋ ਜੀ?
ਆਪ ਹੀ ਤਿਆਰ ਕਰੀ ਦੀ ਹੈ ਜੀ।
ਇਸ ਵਿੱਚ ਕਿੰਨੇ ਮਸਾਲੇ ਪੈਂਦੇ ਜੀ ਤਿਆਰ ਹੋਣ ਲੱਗਿਆ?
ਇਹ ਭਾਜੀ ਪੈ ਜਾਂਦੇ ਨੇ ਭਾਈ 6-7 ਤਾਂ ਪੱਕੇ ਹੀ ਪੈ ਜਾਂਦੇ ਜੀ। ਉਹ ਥੋੜੀ ਸੀਕ੍ਰੇਟ ਸੀਕ੍ਰੇਟ ਹੈਗਾ ਜੀ ਸਾਡਾ।
ਸੀਕ੍ਰੇਟ ਹੈ ਮਤਲਬ ਮਸਾਲੇ।
ਤੇ ਇੱਕਦਮ ਜੂਸੀ ਹੈ ਭਾਈ, ਤੁਸੀਂ ਦੇਖ ਸਕਦੇ ਹੋ।
ਸਾਨੂੰ ਇਹਦਾ ਪ੍ਰਾਈਸ ਦੱਸ ਦਿਓ ਇੱਕ ਵਾਰੀ।
ਇੱਕ ਵਾਰ ਇਹ ਭਾਜੀ 90 ਰੁਪਏ ਚੈਸਟ ਹੈ ਜੀ।
ਤੇ ਸਰ, ਰੋਲ ਦਾ ਪ੍ਰਾਈਸ ਕੀ ਹੈ ਜੀ?
ਰੋਲ ਦਾ 100 ਭਾਜੀ।
ਰੋਲ ਦਾ 100 ਹੈ।
ਹਾਂਜੀ।
ਤੇ ਆਪਣੇ ਕੋਲ ਕੀ ਕੁਝ ਅਵੇਲੇਬਲ ਹੈਗਾ ਜੀ?
ਆਪਣੇ ਕੋਲ ਲੈਗ ਪੱਟ ਹੈਗਾ ਜੀ।
ਹਾਂਜੀ।
ਚੈਸਟ ਹੋ ਗਈ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ।
Steam kebab, special chicken soup, special chicken kebab soup, chicken roll, diet roll, kebab roll.
okay. okay. ਠੀਕ ਹੈ ਜੀ। ਵੀ ਜੋ ਕੁਝ ਹੈ ਆਪਣੇ ਕੋਲ ਸਿਰਫ ਜਿਮ ਵਾਲਿਆਂ ਵਾਸਤੇ ਨਾ, ਜ਼ਿਆਦਾ ਨਹੀਂ, ਜਿਮ ਵਾਲਿਆਂ ਵਾਸਤੇ ਫੋਕਸ ਕੀਤਾ ਗਿਆ ਨਾ ਜੀ।
ਜਿਮ ਵਾਲੇ ਵਾਸਤੇ ਜ਼ਿਆਦਾ। ਹਾਂਜੀ।
ਇਸ ਤਰ੍ਹਾਂ ਕੀ ਹੈ ਜੀ ਉੱਪਰ ਆਪਾਂ?
ਇਹ ਭਾਈ ਨਿੰਬੂ, ਲੈਮਨ।
ਲੈਮਨ। ਤੇ ਸਰ, ਇਹ ਕੀ ਦੱਸਦੇ ਰਹੋ ਸਰ।
ਇਹ ਭਾਈ ਕਾਲੀ ਮਿਰਚ, ਓਰੀਗੈਨੋ ਤੇ ਚਾਟ ਮਸਾਲਾ।
ਓਕੇ। ਠੀਕ ਹੈ ਸਰ। ਤੇ ਸਰ, ਕਿਹਦੇ ਨਾਲ ਸਰਵ ਕੀਤਾ ਜਾਏਗਾ ਜੀ?
ਇਹ ਭਾਈ ਸੌਸਿਸ।
ਇਹ ਕਿਹੜੀ ਸੌਸ ਆਈ ਸਰ ਹੁਣ?
ਇਹ ਭਾਈ ਤੰਦੂਰੀ।
ਇਹ ਸਰ ਸਪੈਸ਼ਲ ਵਾਲੀ ਹੈ ਜੀ?
ਹਾਂਜੀ, ਸਪੈਸ਼ਲ। ਇਹ ਵੀ ਭਾਈ ਘਰੇ ਬਣਾਈ ਹੋਈ ਗ੍ਰੀਨ ਚਟਨੀ, ਗ੍ਰੀਨ ਸੌਸ।
ਮਿੰਟ ਮਿਓਨੀਜ਼।
ਹਾਂਜੀ ਸਰ। ਇਹ ਤੁਹਾਡੀ ਮਿਓਨੀਸ ਨਾਲ ਭਾਈ ਪਿਆਜ਼ ਦੇਈਦਾ।
ਨਾਲ ਇਹਦੇ ਓਨੀਅਨ ਆ ਗਏ ਸਰ। ਸਰ, ਡਨ ਹੈ ਜੀ ਹੁਣ?
ਡਨ ਹੈ ਜੀ, ਡਨ। ਲੋ ਸਰ।
ਤਾਂ ਲਓ ਜੀ, ਆਪਣੀ ਹੁਣ ਚਿਕਨ ਚੈਸਟ ਜਿਹੜੀ ਲਾ ਕੇ ਤਿਆਰ ਹੈ। ਕਿਆ ਜ਼ਬਰਦਸਤ ਲੱਗ ਰਹੀ ਹੈ, ਗ੍ਰੀਨ ਸੌਸ, ਤੰਦੂਰੀ ਮਿਓਨੀਜ਼ ਤੇ ਫਿਰ ਇਸ ਤੋਂ ਇਲਾਵਾ ਹੋਰ ਆਪਣੇ ਕੋਲ ਸੂਪ ਹੈ ਨਾ ਜੀ?
ਸੂਪ ਹੈ ਜੀ।
ਤੇ ਸਰ, ਇਹਨੂੰ ਖਾਣ ਵਾਸਤੇ ਤੁਹਾਡੇ ਕੋਲ ਆਉਣਾ ਕਿੱਥੇ ਪਏਗਾ ਜੀ?
ਇਹ ਭਾਈ ਸਲੇਮ ਟਾਬਰੀ, ਸ਼ਹੀਦ ਭਗਤ ਸਿੰਘ ਪਾਰਕ ਦੇ ਸਾਹਮਣੇ।
ਲਓ ਜੀ, ਆਪਣੀ ਸਟੀਮ ਚਿਕਨ ਚੈਸਟ ਤੇ ਜਿਹੜਾ ਚਿਕਨ ਰੋਲ ਹੈ ਉਹ ਤਿਆਰ ਹੈ। ਆਓ ਇਹਨੂੰ ਖਾ ਕੇ ਟੇਸਟ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਹੈ ਕਿੱਦਾਂ ਦਾ ਅਸਲ ਦੇ ਵਿੱਚ। ਤੇ ਸਭ ਤੋਂ ਪਹਿਲਾਂ ਆਪਾਂ ਚੈਸਟ ਤੋਂ ਟਰਾਈ ਕਰਾਂਗੇ। ਇਹ ਚੈਸਟ ਬਹੁਤ ਸੌਫਟ ਹੈ, ਜਦੋਂ ਆਪਾਂ ਫੋਰਕ ਦੇ ਨਾਲ ਕੀਤਾ ਨਾ, ਉਹ 'ਚ ਹੀ ਪਤਾ ਲੱਗ ਗਿਆ।
ਕਿਆ ਬਾਤ ਹੈ ਯਾਰ, ਬਹੁਤ ਹੀ ਯੂਨੀਕ ਟੇਸਟ ਹੈ। ਅੱਜ ਕੱਲ੍ਹ ਇੱਦਾਂ ਦਾ ਟੇਸਟ ਮਾਰਕੀਟ 'ਚ ਮਿਲ ਨਹੀਂ ਰਿਹਾ, ਲੋਕੀ ਪਲੇਨ ਹੀ ਸਟੀਮ ਕਰ ਕਰ ਦੇ ਜਾਂਦੇ ਨੇ, ਪਰ ਇਹਦੇ ਵਿੱਚ ਇੰਨੇ ਵਧੀਆ ਟੇਸਟ ਆ ਰਹੇ ਨੇ ਨਾ, ਕਿਆ ਹੀ ਕਹਿਣਾ। ਤੇ ਆਓ ਆਪਾਂ ਚਿਕਨ ਰੋਲ ਵੀ ਟਰਾਈ ਕਰਦੇ ਹਾਂ ਤੇ ਦੱਸਦੇ ਹਾਂ ਵੀ ਹੈ ਕਿੱਦਾਂ ਦਾ ਅਸਲ ਦੇ ਵਿੱਚ। ਆਹ ਦੇਖ ਸਕਦੇ ਹੋ, ਇਹਨਾਂ ਨੇ ਬਟਰ ਕੋਈ ਯੂਜ਼ ਨਹੀਂ ਕੀਤਾ, ਬਟ ਫਿਰ ਵੀ ਜਿਹੜਾ ਉਹ ਚਿਕਨ ਹੀ ਆਇਲ ਛੱਡ ਗਿਆ ਆਪਣਾ। ਮੀਨਸ ਇੰਨਾ ਵਧੀਆ ਇਹਨੂੰ ਰੋਸਟ ਕਰਦੇ ਨੇ ਇਹ ਕਿ ਚਿਕਨ ਆਪੇ ਹੀ ਬਾਂਗਾ ਦੇਣ ਲੱਗ ਜਾਂਦਾ ਵੀ ਬਸ ਭਾਜੀ ਬਸ ਕਰ ਜੋ, ਮੈਂ ਨਹੀਂ ਹੋਰ ਕਰ ਸਕਦਾ। ਭਾਜੀ ਕਿਆ ਬਾਤ ਹੈ ਯਾਰ, ਇਹਦਾ ਵੀ ਕੋਈ ਜਵਾਬ ਨਹੀਂ। ਦੇਖ ਲਓ, ਲੇਤੇ ਮਾੜਾ ਜਿਹਾ ਵੀ ਇਹਨਾਂ ਨੇ ਬਟਰ ਨਹੀਂ ਲਵਾਇਆ, ਸਿਰਫ ਜਿਹੜਾ ਮਾੜਾ ਮੋਟਾ ਰੋਸਟ ਕਰਨ ਦੇ ਵਿੱਚ ਲੱਗਦਾ ਉਹ ਲੱਗਦਾ, ਨਹੀਂ ਤਾਂ ਲੋਕੀ ਤਾਂ ਅੱਜ ਕੱਲ੍ਹ ਹਾਰਟ ਅਟੈਕ ਦੇਣ ਵਾਲਾ ਬਟਰ ਯੂਜ਼ ਕਰ ਰਹੇ ਨੇ ਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ, ਬਟ ਇੰਨਾ ਸੌਫਟ ਤੇ ਇੰਨਾ ਵਧੀਆ ਨਾ, ਇੱਥੇ ਜ਼ਰੂਰ ਆ ਕੇ ਤੁਸੀਂ ਵੀ ਟਰਾਈ ਕਰੋ। ਹੈਲੋ ਚਿਕਨ, ਸਲੇਮ ਟਾਬਰੀ, ਲੁਧਿਆਣਾ। ਆ ਲੋ ਜੀ, ਹੁਣ ਇਹਦਾ ਚਿਕਨ ਸੂਪ ਤਿਆਰ ਆ। ਆ ਪੀਸਿਸ ਦੇਖੋ ਚਿਕਨ ਦੇ ਜੀ, ਕੋਈ ਕਮੀ ਨਹੀਂ ਗੀ। ਜੇ ਆਪਾਂ ਕਹੀਏ ਨਾ ਵੀ ਕਮੀ ਵਰਤੀ ਹੋਈ ਆ, ਇਹੋ ਜਿਹੀ ਗੱਲ ਕੋਈ ਨਹੀਂ ਗੀ। ਤਾਂ ਆਓ ਹੁਣ ਆਪਾਂ ਟੇਸਟ ਵੀ ਕਰਦੇ, ਮੈਂ ਦੱਸਦੇ ਹਾਂ ਹੈ ਕਿਦਾਂ ਦਾ। ਯਾਰ ਸੂਪ ਵੀ ਬੜਾ ਜ਼ਬਰਦਸਤ ਹੈ ਭਾਈ ਨੇ, ਕੋਈ ਚੀਜ਼ ਇਦਾਂ ਦੀ ਨਹੀਂ ਹੈਗੀ ਜਿਹੜੀ ਜੇ ਮੈਂ ਕਹਾਂਗੀ ਵਧੀਆ ਨਹੀਂ ਹੈਗੀ। ਤਾਂ ਤੁਸੀਂ ਵੀ ਆਓ, ਟੇਸਟ ਕਰੋ ਤੇ ਸਾਨੂੰ ਨਾ ਰਿਵਿਊ ਦੱਸਿਓ ਕਮੈਂਟਾਂ ਦੇ ਵਿੱਚ ਆਪਣਾ ਵੀ ਤੁਸੀਂ ਇੱਥੇ ਆਏ ਹੋ ਤੇ ਕੀ ਟੇਸਟ ਕੀਤਾ, ਠੀਕ ਹੈ ਜੀ। ਤੇ ਇਹੋ ਜਿਹੀ ਹੋਰ ਜਾਣਕਾਰੀ ਤੇ ਵੀਡੀਓਜ਼ ਵਾਸਤੇ ਨਾ ਸਾਡੇ ਪੇਜ ਨੂੰ ਫੋਲੋ ਕਰ ਲਓ, the city headlines.